ਅੱਜ 30 ਜਨਵਰੀ ਯਾਨੀ ਕਿ ਮਹਾਤਮਾ ਗਾਂਧੀ ਜੀ ਦਾ ਬਲੀਦਾਨ ਦਿਵਸ ਮਹਾਤਮਾ ਗਾਂਧੀ ਜੀ ਨੂੰ ਕੋਈ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ ਉਹਨਾਂ ਦਾ ਜੋ ਕੰਟਰੀਬਿਊਟ ਕੰਟਰੀਬਿਊਸ਼ਨ ਰਿਹਾ ਹੈਗਾ ਭਾਰਤ ਦੇ ਆਜ਼ਾਦੀ ਦੇ ਵਿੱਚ ਭਾਰਤ ਦੇ ਨਿਰਮਾਣ ਦੇ ਵਿੱਚ ਉਸ ਨੂੰ ਵੀ ਕੋਈ ਡਿਟੇਲਿੰਗ ਦੀ ਜ਼ਰੂਰਤ ਨਹੀਂ ਹੈ ਅਸੀਂ ਸਾਰੇ ਬਹੁਤ ਹੀ ਪਿਆਰ ਨਾਲ ਬਾਪੂ ਜੀ ਸ਼ਬਦ ਦਾ ਇਸਤੇਮਾਲ ਕਰਦੇ ਹਾਂ ਮਹਾਤਮਾ ਗਾਂਧੀ ਜੀ ਨੂੰ ਸੰਬੋਧਨ ਕਰਨ ਵਾਸਤੇ ਮੈਂ ਸਮਝਦਾ ਇਹਨਾਂ ਦਾ ਜੀਵਨ ਇੱਕ ਸਿਧਾਂਤਾਂ ਦੇ ਉੱਤੇ ਖੜਾ ਜੀਵਨ ਸੀਗਾ ਜਿਹਦੇ ਵਿੱਚ ਸਚਾਈ ਅਹਿੰਸਾ ਇਹ ਜਿਹੜੇ ਸਾਡੇ ਸਿਧਾਂਤ ਨੇ ਇਹਦੇ ਮਹਾਤਮਾ ਗਾਂਧੀ ਜੀ ਇਸ ਨੂੰ ਫੋਲੋ ਵੀ ਕਰਦੇ ਸੀ ਇਸ ਨੂੰ ਪ੍ਰਚਾਰ ਵੀ ਕਰਦੇ ਸੀਗੇ ਅੱਜ ਅਸੀਂ ਮਹਾਤਮਾ ਗਾਂਧੀ ਜੀ ਨੂੰ ਸ਼ਰਧਾਂਜਲੀ ਦਿੱਤੀ ਹੈਗੀ ਹੈ ਤੇ ਨਾਲ ਹੀ ਇਹਨਾਂ ਦੇ ਸਿਧਾਂਤਾਂ ਨੂੰ ਯਾਦ ਕੀਤਾ ਹੈ ਅਤੇ ਨਾਲ ਹੀ ਜਿੰਨੇ ਵੀ ਸਾਡੇ ਫਰੀडम ਸਟਰਗਲ ਦੇ ਜਿੰਨੇ ਵੀ ਸਾਡੇ ਫਰੀडम ਫਾਈਟਰਸ ਐ ਜਿਨ੍ਹਾਂ ਦੀ ਸ਼ਰਧਾਂਜਲੀ ਤੋਂ ਬਿਨਾ ਅੱਜ ਅਸੀਂ ਇੱਕ ਆਜ਼ਾਦ ਮੁਲਕ ਦੇ ਵਿੱਚ ਸਾਹ ਨਹੀਂ ਲੈ ਸਕਦੇ ਸੀਗੇ ਉਹਨਾਂ ਸਾਰਿਆਂ ਨੂੰ ਅਸੀਂ ਸ਼ਰਧਾਂਜਲੀ ਦਿੰਦੇ ਆਂ ਉਹਨਾਂ ਦੇ ਬਲੀਦਾਨ ਨੂੰ ਕੋਟਨ-ਕੋਟ ਸਲਾਮ ਕਰਦੇ ਆਂ ਤੇ ਨਾਲ ਹੀ ਮੈਂ ਮੋਟੀਵੇਟ ਕਰਨਾ ਚਾਹੂੰਗਾ ਸਾਰਿਆਂ ਨੂੰ ਕਿ ਸਾਨੂੰ ਆਪਣੇ ਇਤਿਹਾਸ ਬਾਰੇ ਪੜ੍ਹਨਾ ਚਾਹੀਦਾ ਹੈ ਮਹਾਤਮਾ ਗਾਂਧੀ ਜੀ ਬਾਰੇ ਪੜਨਾ ਚਾਹੀਦਾ ਹੈ ਤੇ ਜਿਨਨੇ ਵੀ ਸਾਡੀ ਫ੍ਰੀडम ਸਟਰਗਲ ਹੈ ਤੇ ਜਿਨਨੇ ਵੀ ਫ੍ਰੀडम ਫਾਈਟਰਸ ਹੈ ਉਹਨਾਂ ਦੀ ਕੀ ਕੰਟਰੀਬਿਊਸ਼ਨ ਰਹੀ ਹੈ ਤੇ ਕਿਸ ਤਰ੍ਹਾਂ ਉਹਨਾਂ ਨੇ ਸਾਨੂੰ ਇੱਕ ਆਜ਼ਾਦ ਮੁਲਕ ਦਿੱਤਾ ਹੈ ਉਹਦੇ ਬਾਰੇ ਜ਼ਰੂਰ ਪੜਨਾ ਚਾਹੀਦਾ ਹੈ ਤਾਂ ਜੋ ਅਸੀਂ ਉਹਨਾਂ ਦੇ ਸਿਧਾਂਤਾਂ ਨੂੰ ਅੱਗੇ ਲਿਜਾ ਸਕੀਏ ਤੇ ਰਲ ਮਿਲ ਕੇ ਆਪਣੇ ਦੇਸ਼ ਨੂੰ ਹੋਰ ਵਧੀਆ ਤੇ ਤਕੜਾ ਬਣਾ ਸਕੀਏ ਬਹੁਤ ਬੋਤਾਂ